ਸ੍ਰੀ ਵਾਹਿਗੁਰੂ ਸਾਹਿਬ ਜੀ ਬਰਾੜੀ ਮਹੱਲਾ ਚੌਥਾ ਹਰ ਜਾਨ ਇਹ ਕੋਈ ਨਿੰਦਾ ਕਰ ਹਰ ਜਾਨ ਕੀ ਆਪਣਾ ਗੋਨ ਨਾ ਗਵਾਵ ਹਰ ਜਨ ਰਾਮ ਨਾ

ਚ ਕਰੇ ਸੋ ਆਪ ਸੁਅਮੀ ਹਰ ਆਪੇ ਕਾਰ ਕਮਾਵੇ ਹਰ ਆਪੇ ਹੀ ਮਤ ਦੇਵਾ ਸੁਅਮੀ ਹਰ ਵਿਚ ਤਤ ਪੰਚ ਆਤ ਪਾਵ ਜਨ ਨਾਨਕ ਸਤ ਗੁਰ ਮਿਲੇ ਆਪੇ ਹਰ ਆਪ ਸਤਾਰਾ ਉਏ ਤੇ ਤਾ ਤੂੰ ਪੰਜ ਆਪ ਪਾਵ ਜਨਨਾ ਅਗਰ ਚੁਕਾਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ